ਦੀ ਲੜਾਈ ਹੋ ਰਹੀ ਹੈ ਟਵਿੱਟਰ ਤੇ, ਤੇ ਇਹ ਲੜਾਈ ਹੋ ਰਹੀ ਹੈ ਕੰਗਨਾ ਰਣੌਤ ਤੇ diljit dosanjh ਦੇ ਵਿਚਾਲੇ। ਜੀ ਤੁਹਾਨੂੰ ਦੱਸ ਦਈਏ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਜਿੱਥੇ diljit dosanjh ਵੱਲੋਂ ਕਿਸਾਨਾਂ ਦੇ ਨਾਲ ਖੜੇ ਹੋ ਕੇ ਉਹਨਾਂ ਦੇ ਨਾਲ ਹਮਦਰਦੀ ਜ਼ਾਹਰ ਕੀਤੀ ਜਾ ਰਹੀ ਹੈ, ਉੱਥੇ ਜੇਕਰ ਗੱਲ ਕੀਤੀ ਜਾਵੇ ਬਾਲੀਵੁੱਡ ਐਕਟਰੈਸ ਅਦਾਕਾਰਾ ਕੰਗਨਾ ਰਣੌਤ ਦੀ, ਤਾਂ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਟਵੀਟ ਕਰਕੇ ਜਿਹੜਾ ਕਿ ਦਿਲਜੀਤ ਦਾ ਬਾਈਕਾਟ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਵੱਲੋਂ ਅਜਿਹੇ ਮਖੌਲ ਕੰਗਨਾ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ, ਜਿਸ ਤੇ ਕਾਫੀ ਮੀਮਸ ਵੀ ਜਿਹੜੇ ਕਿ ਸਾਹਮਣੇ ਆ ਰਹੇ ਨੇ। ਇੱਥੇ ਗੱਲ ਕਰਾਂਗੇ ਜੀ ਕੱਲ ਦੀ, ਔਰ ਕੱਲ ਵੀ ਇਹਨਾਂ ਦੇ ਵਿੱਚ ਇੱਕ ਟਵਿੱਟਰ ਵਾਰ ਹੈ ਜਿਹੜੀ ਕਿ ਵੇਖਣ ਨੂੰ ਮਿਲੀ ਹੈ, ਜਿਸ ਤੇ ਕੰਗਨਾ ਰਣੌਤ ਨੇ ਟਵੀਟ ਕਰਦੇ ਹੋਏ ਲਿਖਿਆ ਹੈ ਕਿ ਸਮਾਂ ਦੱਸੇਗਾ ਕਿ ਆਖਿਰਕਾਰ ਕੌਣ ਕਿਸਾਨਾਂ ਦੇ ਹੱਕ ਲਈ ਲੜਿਆ ਤੇ ਕੌਣ ਉਹਨਾਂ ਦੇ ਖਿਲਾਫ ਹੈ। ਸੋ ਝੂਠ ਇੱਕ ਸੱਚ ਨੂੰ ਨਹੀਂ ਲੁਕਾ ਸਕਦਾ ਤੇ ਜਿਸ ਨੂੰ ਸੱਚੇ ਦਿਲੋਂ ਚਾਹੋ ਉਹ ਤੁਹਾਨੂੰ ਕਦੇ ਵੀ ਨਫ਼ਰਤ ਨਹੀਂ। ਤੈਨੂੰ ਕੀ ਲੱਗਦਾ ਹੈ ਕਿ ਤੇਰੇ ਪੰਜਾਬ ਮੇਰੇ ਖਿਲਾਫ ਹੋ ਜਾਏਗਾ? ਹਾਂ ਹਾਂ, ਇੰਨੇ ਵੱਡੇ ਸੁਪਨੇ ਨਾ ਦੇਖ, ਤੇਰਾ ਦਿਲ ਟੁੱਟੇਗਾ। ਕੰਗਨਾ ਰਣੌਤ ਨੇ ਜਿਹੜਾ ਕਿ diljit dosanjh ਨੂੰ ਟਵੀਟ ਕਰਕੇ ਜਵਾਬ ਦਿੱਤਾ, ਜਿਸ ਤੇ ਇਸ ਦਾ ਜਵਾਬ ਦਿੰਦੇ ਹੋਏ diljit dosanjh ਨੇ, ਜੋ ਕਿ ਸ਼ੁਰੂ ਤੋਂ ਹੀ ਆਪਣੇ ਮਖੌਲੀਆ ਸੁਭਾਅ ਨੂੰ ਲੈ ਕੇ ਜਾਣੇ ਜਾਂਦੇ ਨੇ, ਉਹਨਾਂ ਨੇ ਫਿਰ ਤੋਂ ਮਜ਼ਾਕ ਬਣਾ ਕੇ ਇਸ ਦਾ ਜਿਹੜਾ ਕਿ ਜਵਾਬ ਦਿੱਤਾ। ਕਹਿੰਦਾ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਆਖਿਰਕਾਰ ਤੈਨੂੰ ਪ੍ਰੋਬਲਮ ਕੀ ਹੈ ਕਿਸਾਨਾਂ ਦੇ ਨਾਲ। ਮੈਡਮ ਜੀ, ਸਾਰਾ ਪੰਜਾਬ ਹੀ ਕਿਸਾਨਾਂ ਦੇ ਨਾਲ ਹੈ, ਤੁਸੀਂ ਟਵਿੱਟਰ ਦੇ ਭੁਲੇਖੇ ਦੇ ਵਿੱਚ ਆਪਣੀ ਜ਼ਿੰਦਗੀ ਨਾ ਕੱਢੋ। ਤੇਰਾ ਤਾਂ ਕੋਈ ਵੀ ਗੱਲ ਹੈ ਜਿਹੜੀ ਕਿ ਤੇਰੀ ਕੋਈ ਵੀ ਗੱਲ ਨਹੀਂ ਕਰ ਰਿਹਾ, ਅਖੇ ਸੁਲਾਈ ਮੈਂ ਲਾੜੇ ਦੀ ਤਾਈ। ਉਹ ਹਿਸਾਬ ਕੰਗਨਾ ਰਣੌਤ ਨੂੰ ਜਿਹੜਾ ਕਿ diljit dosanjh ਨੇ ਜਵਾਬ ਦਿੱਤਾ। ਇਸ ਤੋਂ ਇਲਾਵਾ ਦਿਲਜੀਤ ਇੱਕ ਹੋਰ ਟਵੀਟ ਕੀ ਉਹਨਾਂ ਲਿਖਿਆ ਕਿ ਇਹਨੂੰ ਮੈਂ ਪੀਆਰ ਨਾ ਰੱਖ ਲਵਾਂ, ਦਿਮਾਗ ਚੋਂ ਜਾਂਦਾ ਹੀ ਨਹੀਂ ਮੈਂ ਦੇ। ਜੀ ਹਾਂ, diljit dosanjh ਵੱਲੋਂ ਸਮੇਂ-ਸਮੇਂ ਸਿਰ ਮਖੌਲੀਆ ਜਿਹੜੇ ਕਿ ਕਮੈਂਟ ਕਰਕੇ ਕੰਗਨਾ ਰਣੌਤ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਭਾਰੀ ਬਰਸਾਤ ਦੇ ਵਿੱਚ ਕਿਸਾਨੀ ਅੰਦੋਲਨ ਹੈ ਜਿਹੜਾ ਕਿ ਜਾਰੀ ਰਿਹਾ। ਇਸ ਅੰਦੋਲਨ ਨੂੰ ਲੈ ਕੇ ਜਿੱਥੇ ਵੱਖ-ਵੱਖ ਗਾਇਕਾਂ ਵੱਲੋਂ ਆਪਣੀ ਹਮਦਰਦੀ ਕਿਸਾਨਾਂ ਦੇ ਨਾਲ ਪ੍ਰਗਟਾਈ ਗਈ, ਆਪਣੇ Facebook ਤੇ, ਆਪਣੀ ਸਨੈਪਚੈਟ ਤੇ, ਆਪਣੇ Twitter ਤੇ ਉਹਨਾਂ ਵੱਲੋਂ ਫੋਟੋਜ਼ ਪਾ ਕੇ ਕਿਸਾਨਾਂ ਦੇ ਨਾਲ ਹੈ ਜਿਹੜੀ ਕਿ ਹਮਦਰਦੀ ਜ਼ਾਹਰ ਕੀਤੀ ਗਈ। ਤੇ ਇੱਥੇ diljit dosanjh ਵੱਲੋਂ ਵੀ ਕਿਸਾਨਾਂ ਦੇ ਨਾਲ ਜਿਹੜੀ ਕਿ ਹਮਦਰਦੀ ਹੈ ਬਤਾਈ ਗਈ ਤੇ ਉਸੇ ਤੇ ਹੀ ਕੰਗਨਾ ਰਣੌਤ ਨੇ ਦਿਲਜੀਤ ਦੀਆਂ ਤਸਵੀਰਾਂ ਸ਼ੇਅਰ ਕਰਕੇ ਲਿਖਿਆ ਕਿ ਵਾਹ ਭਰਾ, ਦੇਸ਼ 'ਚ ਅੱਗ ਲਗਾ ਕੇ ਕਿਸਾਨਾਂ ਨੂੰ ਸੜਕਾਂ ਤੇ ਬਿਠਾ ਕੇ ਲੋਕਲ ਕ੍ਰਾਂਤੀਕਾਰੀ ਵਿਦੇਸ਼ 'ਚ ਠੰਡ ਦਾ ਮਜ਼ਾ ਲੈ ਰਹੇ ਨੇ, ਵਾਹ, ਇਹਨੂੰ ਕਹਿੰਦੇ ਨੇ ਲੋਕ ਕ੍ਰਾਂਤੀ। ਜਦੋਂ diljit dosanjh ਨੇ ਕੰਗਨਾ ਦਾ ਇਹ ਟਵੀਟ ਦੇਖਿਆ ਤਾਂ ਉਹਨਾਂ ਮਿੰਟ 'ਚ ਉਸ ਦਾ ਰਿਪਲਾਈ ਵੀ ਦਿੱਤਾ। ਜੀ ਹਾਂ, ਮਿੰਟ ਤੋਂ ਪਹਿਲਾਂ ਹੀ diljit dosanjh ਨੇ ਇਸ ਦਾ ਰਿਪਲਾਈ ਕੀਤਾ। ਦਿਲਜੀਤ ਨੇ ਲਿਖਿਆ ਕਿ ਕਿਸਾਨ ਨਿਆਣੇ ਨਹੀਂ ਨੇ ਕਿ ਤੇਰੇ ਮੇਰੇ ਵਰਗਿਆਂ ਦੇ ਕਹਿਣ ਤੇ ਸੜਕਾਂ ਤੇ ਬਹਿ ਜਾਣਗੇ। ਵੈਸੇ ਤੈਨੂੰ ਭੁਲੇਖਾ ਜ਼ਿਆਦਾ ਲੱਗਦਾ ਆਪਣੇ ਬਾਰੇ, ਪੰਜਾਬ ਨਾਲ ਸੀ ਹਾਂ ਤੇ ਰਹਾਂਗੇ, ਤੂੰ ਵੀ ਹਟਦੀ ਨਹੀਂ, ਸਾਰਾ ਦਿਨ ਮੈਨੂੰ ਹੀ ਦੇਖਦੀ ਰਹਿੰਦੀ ਹੈ। ਇਹ ਜਵਾਬ ਵੀ ਲੈਣਾ ਤੇਰੇ ਤੋਂ ਅਜੇ ਪੰਜਾਬੀਆਂ ਨੇ, ਇਹ ਨਾ ਸੋਚੀ ਕਿ ਅਸੀਂ ਭੁੱਲ ਗਏ। ਜੀ ਹਾਂ, diljit dosanjh ਵੱਲੋਂ ਕੰਗਨਾ ਰਣੌਤ ਦਾ ਇੱਕ ਵਾਰੀ ਫਿਰ ਤੋਂ ਮਜ਼ਾਕ ਬਣਾ ਦਿੱਤਾ ਗਿਆ ਹੈ। ਕੰਗਨਾ ਰਣੌਤ ਵੱਲੋਂ ਵੀ ਬਾਰ-ਬਾਰ diljit dosanjh ਦੇ ਨਾਲ ਜਿਹੜੇ ਕਿ ਪੰਗੇ ਲਏ ਜਾ ਰਹੇ ਨੇ, ਬਾਰ-ਬਾਰ ਉਸ ਨੂੰ ਤੰਗ ਪਰੇਸ਼ਾਨ ਜਾਂ ਕਿਸਾਨੀ ਅੰਦੋਲਨ ਦੇ ਮੁੱਦੇ ਤੇ ਜਿਹੜਾ ਕਿ ਘੇਰਿਆ ਜਾਂਦਾ ਹੈ, ਜਿਸ ਦਾ ਜਵਾਬ ਵੀ diljit dosanjh ਨਾਲ ਦੀ ਨਾਲ ਹੀ ਦਿੰਦੇ ਨੇ। ਤੇ ਇਸ ਵਾਰ ਫਿਰ ਤੋਂ diljit dosanjh ਨੇ kangana ranaut ਨੂੰ ਜਵਾਬ ਦਿੱਤਾ। ਦੱਸ ਦਈਏ, ਜੇਕਰ ਗੱਲ ਕਰੀਏ ਕਿਸਾਨੀ ਅੰਦੋਲਨ ਦੀ ਤਾਂ ਕਿਸਾਨ ਕਈ ਮਹੀਨਿਆਂ ਤੋਂ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਸ਼ਾਂਤਮਈ ਢੰਗ ਦੇ ਨਾਲ। ਜਦੋਂ ਕਿਸਾਨਾਂ ਦੀ ਗੱਲ ਨਹੀਂ ਮੰਨੀ ਗਈ ਤਾਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰ ਲਈ ਤੇ ਬੀਤੇ ਦਿਨੀ ਹੋਈ ਕਿਸਾਨਾਂ ਤੇ ਕੇਂਦਰ ਸਰਕਾਰ ਦੀ ਬੈਠਕ ਵੀ ਬੇਸਿੱਟਾ ਰਹੀ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਹਜੇ ਵੀ ਆਪਣਾ ਅੰਦੋਲਨ ਜਾਰੀ ਹੈ ਤੇ ਕਿਸਾਨਾਂ ਵੱਲੋਂ ਇਸ ਅੰਦੋਲਨ ਨੂੰ ਲੈ ਕੇ ਵੱਡੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੈਸਲੇ ਕਰ ਦਿੱਤੇ ਗਏ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਆਪਣਾ ਜਿਹੜਾ ਪ੍ਰਦਰਸ਼ਨ ਹੈ ਹੋਰ ਤਿੱਖਾ ਕੀਤਾ ਜਾਵੇਗਾ। ਤੇ ਇਸ ਨੂੰ ਲੈ ਕੇ ਜੇਕਰ ਮੈਂ ਬਾਲੀਵੁੱਡ ਸਿਤਾਰਿਆਂ ਦੀ, ਅਦਾਕਾਰਾਂ ਦੀ ਗੱਲ ਕਰਾਂ ਤਾਂ ਵੱਖ-ਵੱਖ ਅਦਾਕਾਰਾਂ ਵੱਲੋਂ ਇਹਨਾਂ ਤੇ ਟਵੀਟ ਕੀਤਾ ਜਾ ਰਿਹਾ ਹੈ, ਕਿਸੇ ਵੱਲੋਂ ਕਿਸਾਨਾਂ ਦੇ ਪੱਖ ਦੇ ਵਿੱਚ ਹਮਦਰਦੀ ਜ਼ਾਹਰ ਕੀਤੀ ਜਾ ਰਹੀ ਹੈ ਤੇ ਕੋਈ ਬੀਜੇਪੀ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈ। ਪਰ ਆਉਣ ਵਾਲਾ ਸਮਾਂ ਤਾਂ ਇਹ ਦੱਸੇਗਾ ਕਿ ਇਹ ਤਿੰਨ ਖੇਤੀ ਕਾਲੇ ਕਾਨੂੰਨ ਰੱਦ ਕਦੋਂ ਹੁੰਦੇ ਨੇ ਤੇ ਕੀ ਕਿਸਾਨਾਂ ਨੂੰ ਇਹ ਤਿੰਨ ਖੇਤੀ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਤੋਂ ਬਾਅਦ ਕੋਈ ਸਾਹ ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਫਿਰ ਕੇਂਦਰ ਸਰਕਾਰ ਇਸ ਦੇ ਵਿੱਚ ਸੋਧ ਕਰਕੇ ਹੀ, ਜਿਹੜੀ ਕਿ ਕੇਂਦਰ ਸਰਕਾਰ ਅੜੀ ਹੋਈ ਹੈ ਕਿ ਤਿੰਨ ਖੇਤੀ ਕਾਲੇ ਕਾਨੂੰਨਾਂ ਦੇ ਵਿੱਚ ਸੋਧ ਕੀਤਾ ਜਾ ਸਕਦਾ ਹੈ ਪਰ ਇਸ ਨੂੰ ਰੱਦ ਨਹੀਂ ਕੀਤਾ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਕਿ 8 ਤਰੀਕ ਨੂੰ ਜਿਹੜੀ ਮੀਟਿੰਗ ਹੋਣ ਵਾਲੀ ਹੈ, ਕਿ ਕੇਂਦਰ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਆਪਣੀ ਸਹਿਮਤੀ ਪ੍ਰਗਟਾਉਂਦੀਆਂ ਨੇ ਜਾਂ ਨਹੀਂ।